ਸੈਂਟਰ ਸਰਕਾਰ ਨੇ ਜਿਹੜੇ ਤਿੰਨ ਖੇਤੀਬਾੜੀ ਬਿੱਲ ਪਾਸ ਕੀਤੇ ਨੇ, ਕਰੀਬ 50 ਦਿਨ ਹੋ ਚੁੱਕੇ ਨੇ ਤੇ ਉਹਨਾਂ ਬਿੱਲਾਂ ਨੂੰ ਲੈ ਕੇ ਪੰਜਾਬ ਦਾ ਕਿਸਾਨ ਨਹੀਂ, ਪੂਰੇ ਦੇਸ਼ ਦਾ ਕਿਸਾਨ ਇਹ ਬਿੱਲ ਵਾਪਸ ਕਰਾਉਣ ਦੇ ਮਸਲੇ ਦੇ ਵਿੱਚ ਲਗਾਤਾਰ ਸੰਘਰਸ਼ ਕਰ ਰਿਹਾ। ਹਾਲਾਂਕਿ ਪੰਜਾਬ ਸਰਕਾਰ ਨੇ ਵੀ ਵਿਧਾਨ ਸਭਾ ਦੇ ਵਿੱਚ ਇਹਨਾਂ ਬਿੱਲਾਂ ਨੂੰ ਰਿਜੈਕਟ ਕਰਕੇ ਸੋਧ ਕੀਤੀ ਹੈਗੀ ਆ। ਹਾਲਾਂਕਿ ਉਹ ਹਜੇ ਬਿੱਲ ਸੈਂਟਰ ਲੈਵਲ ਤੇ, ਰਾਸ਼ਟਰਪਤੀ ਲੈਵਲ ਤੇ ਪਾਸ ਹੋਣੇ ਨੇ, ਲੇਕਿਨ ਜਿਹੜੇ ਮੋਦੀ ਸੈਂਟਰ ਸਰਕਾਰ ਨੇ ਬਿੱਲ ਪਾਸ ਕੀਤੇ, ਉਹਦੇ ਸਬੰਧ ਦੇ ਵਿੱਚ ਹੀ ਅਬੋਹਰ ਦੀ ਮਾਰਕੀਟ ਕਮੇਟੀ ਨੇ ਉਸ ਐਕਟ ਦੇ ਅਧੀਨ, ਉਸ ਐਕਟ ਦੀ ਪਾਲਣਾ ਕਰਦੇ ਹੋਏ ਇੱਕ ਪ੍ਰਾਈਵੇਟ ਫਰਮ ਨੂੰ ਲਾਇਸੈਂਸ ਦੇ ਦਿੱਤਾ ਔਰ ਉਹਦੇ ਸਾਫ਼ ਸ਼ਬਦਾਂ ਵਿੱਚ ਲਿਖਿਆ ਗਿਆ ਕਿ ਲਾਇਸੈਂਸ ਦਿੱਤਾ ਜਾਂਦਾ ਤੇ ਇਹਨੂੰ ਜਿਹੜੀ ਲਾਇਸੈਂਸ ਫੀਸ ਆ, ਉਸ ਤੋਂ ਵੀ ਛੋਟ ਦਿੱਤੀ ਜਾ ਰਹੀ ਹੈ। ਮਸਲਾ ਕਿ ਇੱਕ ਪਾਸੇ ਪੰਜਾਬ ਦਾ ਕਿਸਾਨ, ਦੇਸ਼ ਦਾ ਕਿਸਾਨ ਸੈਂਟਰ ਸਰਕਾਰ ਦੇ ਖਿਲਾਫ ਲੜਾਈ ਲੜ ਰਿਹਾ, ਪੰਜਾਬ ਸਰਕਾਰ ਵੀ ਸੈਂਟਰ ਸਰਕਾਰ ਤੇ ਲਗਾਤਾਰ ਦਬਾਅ ਪਾ ਰਹੀ ਹੈ ਕਿ ਵਾਪਸ ਲਓ, ਲੇਕਿਨ ਦੂਜੇ ਪਾਸੇ ਪੰਜਾਬ ਸਰਕਾਰ ਦੇ ਹੀ ਅਧਿਕਾਰੀ ਜਾਂ ਮੰਡੀ ਬੋਰਡ ਵੱਲੋਂ ਇਹ ਐਕਟ ਨੂੰ ਹਰੀ ਝੰਡੀ ਦੇ ਦਿੱਤੀ ਆ। ਇਹ ਮਸਲਾ ਕੈਪਟਨ ਅਮਰਿੰਦਰ ਸਿੰਘ ਤੱਕ ਪਹੁੰਚ ਚੁੱਕਾ ਹੈਗਾ, ਲੇਕਿਨ ਉਸ ਤੇ ਅਜੇ ਕਾਰਵਾਈ ਨਹੀਂ ਹੋਈ। ਇਹ ਪੂਰਾ ਮਸਲਾ ਜਿਹੜਾ ਉਜਾਗਰ ਕੀਤਾ ਨੇ ਅਬੋਹਰ ਦੇ ਵਾਸੀ ਨੇ, ਖੁਦ ਵੀ ਕਿਸਾਨ ਨੇ ਤੇ ਐਡਵੋਕੇਟ ਨੇ, ਇੰਦਰਜੀਤ ਸਿੰਘ ਹੋਣੀ, ਉਹਨਾਂ ਦੇ ਨਾਲ ਗੱਲਬਾਤ ਕਰਦੇ ਨੇ। ਐਡਵੋਕੇਟ ਸਾਹਿਬ, ਇਹ ਕਦੋਂ ਪਤਾ ਲੱਗਾ ਹੈਗਾ ਕਿ ਇੱਕ ਪਾਸੇ ਤੇ ਅਸੀਂ ਰੌਲਾ ਪਾ ਰਹੇ ਕਿ ਸੈਂਟਰ ਸਰਕਾਰ ਦੇ ਐਕਟ ਬਹੁਤ ਖਤਰਨਾਕ ਆ, ਦੂਜੇ ਪਾਸੇ ਪੰਜਾਬ ਸਰਕਾਰ ਦੇ ਜਿਹੜੇ ਅਧਿਕਾਰੀਆਂ ਨੇ ਐਕਟ ਨੂੰ ਲਾਗੂ ਵੀ ਕਰਤਾ?
ਜਗਤਾਰ ਜੀ, ਇਹ ਮਾਮਲਾ ਜਦੋਂ ਕੰਪਨੀ ਨੇ ਹਾਈ ਕੋਰਟ ਦਾ ਰੁਖ ਕੀਤਾ ਸੀ, ਜਦੋਂ ਕਰੋਨਾ ਦੇ ਦੌਰਾਨ ਇਹਨਾਂ ਨੇ ਪਰਮਿਸ਼ਨ ਲਈ ਸੀ ਖਰੀਦ ਦੀ, ਤੇ ਇਹ ਮਾਮਲਾ ਐਜ਼ ਏ ਵਕੀਲ ਮੇਰੇ ਹਾਈ ਕੋਰਟ ਜਦੋਂ ਮੈਂ ਅਪੀਅਰ ਹੋਇਆ, ਮੇਰੇ ਧਿਆਨ ਵਿੱਚ ਆਇਆ ਸੀਗਾ। ਇਹ ਦਰਖਾਸਤ ਮੈਂ ਮੰਡੀ ਬੋਰਡ ਦੇ ਜਿਹੜੇ ਸਕੱਤਰ ਨੇ ਸ਼੍ਰੀ ਰਵੀ ਭਗਤ ਜੀ ਨੂੰ ਦਿੱਤੀ ਸੀ, ਜਿਨ੍ਹਾਂ ਨੇ ਮੈਨੂੰ ਜਾਂਚ ਦਾ ਭਰੋਸਾ ਦਿੱਤਾ ਸੀ। ਇਹ ਜਾਂਚ ਲਈ ਇਹ ਜਿਹੜੀ ਦਰਖਾਸਤ ਸੀ, ਸਾਡੇ ਫਾਜ਼ਿਲਕਾ ਦੇ ਜਿਹੜੇ ਸੀਗੇ ਮੈਨੇਜਰ, ਉਹਨਾਂ ਕੋਲੇ ਗਈ। ਪਰ ਬਹੁਤ ਹੀ ਅਫਸੋਸਜਨਕ ਗੱਲ, ਅੱਜ ਪੰਜਾਬ ਦਾ ਸਾਰਾ ਪੰਜਾਬ, ਸਰਦਾਰ ਕੈਪਟਨ ਅਮਰਿੰਦਰ ਸਿੰਘ, ਚੌਧਰੀ ਸੁਨੀਲ ਜਾਖੜ ਜੀ, ਸਾਰਾ ਪੰਜਾਬ ਸੰਘਰਸ਼ ਕਰ ਰਿਹਾ। 31 ਕਿਸਾਨ ਜਥੇਬੰਦੀਆਂ ਇਸੇ ਕਿਸਾਨ ਭਵਨ ਦੇ ਵਿੱਚ ਕੱਲ੍ਹ ਬਹੁਤ ਵੱਡੀ ਮੀਟਿੰਗ ਕਰਨ ਜਾ ਰਹੀਆਂ, ਦਿੱਲੀ ਨਾਲ ਰਾਬਤਾ ਕਾਇਮ ਹੈ। ਪਰ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ, ਇਹ ਸਕੱਤਰ ਮਾਰਕੀਟ ਕਮੇਟੀ ਅਬੋਹਰ ਜਿਹਨੇ ਸਿੱਧਾ ਲਿਖਿਆ ਵੀ ਇਹਦਾ ਜਿਹੜਾ ਲੀਗਲ ਓਪੀਨੀਅਨ ਲਿਆ ਗਿਆ ਮੰਡੀ ਬੋਰਡ ਮੋਹਾਲੀ ਵੱਲੋਂ ਤੇ ਭਾਰਤ ਸਰਕਾਰ ਵੱਲੋਂ 5/6/2020 ਨੂੰ ਜਾਰੀ ਕੀਤੇ Ordinance, the Farmer Produce Trade and Commerce Promotion and the Facilitation Act 2020 ਅਧੀਨ ਜੇਕਰ ਫਰਮ ਟ੍ਰੇਡ ਏਰੀਆ ਵਿੱਚ ਇੰਟਰਾ ਸਟੇਟ ਖੇਤੀਬਾੜੀ ਜਿੰਸਾਂ ਦੀ ਖਰੀਦ ਵੇਚ ਕਰਦੀ ਹੈ ਤਾਂ ਫਰਮ ਨੂੰ PAPM act 1961 ਅਧੀਨ ਲਾਇਸੈਂਸ ਲੈਣ ਦੀ ਜ਼ਰੂਰਤ ਨਹੀਂ ਹੈ ਤੇ ਫੀਸ ਭਰਨ ਤੋਂ ਵੀ ਛੋਟ ਦਿੱਤੀ ਜਾਂਦੀ ਹੈ। ਇਹ ਬਹੁਤ ਵੱਡਾ ਕਿਸਾਨੀ ਸੰਘਰਸ਼ ਨੂੰ ਠੇਸ ਪਹੁੰਚਾਉਣ ਵਾਲਾ ਮਾਮਲਾ ਹੈ। ਮੈਂ ਇਸ ਪ੍ਰਤੀ ਜਦੋਂ ਸੈਸ਼ਨ ਹੋਇਆ ਸੀਗਾ ਤਾਂ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਇਸ ਪ੍ਰਤੀ ਜਾਣੂ ਕਰਾਇਆ ਸੀ, ਪਰ ਹਜੇ ਤੱਕ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ ਤੇ ਮੰਡੀ ਬੋਰਡ ਦੇ ਸਾਰੇ ਅਫੀਸਰ, ਜੋ ਕਿ ਮੈਨੂੰ ਲੱਗਦਾ ਕਿ ਕਿਤੇ ਕੈਪਟਨ ਅਮਰਿੰਦਰ ਸਿੰਘ ਦੇ ਪਹੁੰਚ ਤੋਂ ਬਾਹਰ ਨੇ, ਇਸ ਸਾਰੇ ਮਾਮਲੇ ਨੂੰ ਦਬਾਉਣ ਲਈ ਲੱਗੇ ਹੋਏ ਨੇ। ਇੱਕ ਨਵੀਂ ਘਟਨਾ, ਕੱਲ੍ਹ ਮੰਡੀ ਬੋਰਡ ਦੇ ਸਕੱਤਰ ਸਾਡੇ ਸਕੱਤਰ ਨੇ ਅਬੋਹਰ ਜੁਡੀਸ਼ੀਅਲ ਕੋਰਟ ਦੇ ਵਿੱਚ ਕੰਪਨੀ ਦੇ ਖਿਲਾਫ, ਕਾਰਪੋਰੇਟ ਘਰਾਣਿਆਂ ਦੇ ਖਿਲਾਫ ਇੱਕ ਕੇਸ ਦਾਇਰ ਕੀਤਾ ਹੈ। ਕੇਸ ਦਾਇਰ ਕਰਨ ਤੋਂ ਬਾਅਦ ਕੰਪਨੀ ਨੇ ਉਸ ਕੇਸ ਦੇ ਪ੍ਰਤੀ ਪੁਰਾਣੇ ਆਰਡਰ ਨੂੰ ਰਿਵਿਊ ਕਰਨ ਲਈ, ਜਿਹੜਾ ਉਹਨਾਂ ਨੇ ਪੰਜਵੇਂ ਮਹੀਨੇ ਲਿਆ ਸੀ, ਤੇ ਹਾਈ ਕੋਰਟ ਦਾ ਰੁਖ ਕਰ ਲਿਆ। ਅੱਜ ਕਿਸਾਨੀ ਸੰਘਰਸ਼ ਜਿਹੜਾ ਆਪਾਂ ਸੜਕਾਂ ਤੇ ਲੜ ਰਹੇ ਹਾਂ, ਕਿਤੇ ਨਾ ਕਿਤੇ ਮੰਡੀ ਬੋਰਡ ਦੇ ਅਫਸਰਾਂ ਨੇ ਨਲਾਇਕੀ ਲਿਆ ਕੇ ਬਿਲਕੁਲ ਅੱਜ ਜਿਹੜਾ ਕਾਨੂੰਨ ਦੇ ਦਾਇਰੇ ਵਿੱਚ ਹਾਈ ਕੋਰਟ ਦੇ ਬੂਹੇ ਤੇ ਖੜਾ ਕਰ ਦਿੱਤਾ, ਜਿਸ ਵਿੱਚ ਮੈਨੂੰ ਬਿਲਕੁਲ ਬਿਲਕੁਲ ਖਦਸ਼ਾ ਹੈ ਵੀ ਇਹ ਕਿਸਾਨੀ ਸੰਘਰਸ਼ ਦੀ ਹਾਰ ਨੇੜੇ ਤੇੜੇ ਇਹਨਾਂ ਅਫਸਰਾਂ ਨੇ ਤੈਅ ਕਰ ਦਿੱਤੀ ਹੈ।
ਇਹ ਨਲਾਇਕੀ ਤੁਹਾਨੂੰ ਲੱਗਦੀ ਹੈ ਕਿ ਜਾਂ ਮਿਲੀ ਭੁਗਤ ਲੱਗਦੀ?
ਦੇਖੋ, ਮੈਂ ਤਾਂ ਪਹਿਲਾਂ ਹੀ ਕਹਿ ਰਿਹਾ ਵੀ ਕਿਸਾਨ ਪਰਿਵਾਰ ਤੋਂ ਆ, ਵਕੀਲ ਜ਼ਰੂਰ ਬਣਾਇਆ, ਮੈਂ PhD ਵੀ ਕੀਤੀ ਲਾਅ ਜਗਤਾਰ ਜੀ, ਪਰ ਇਹਨਾਂ ਗੱਲਾਂ ਦਾ ਜੋ ਕਿਸਾਨੀ ਸੰਘਰਸ਼ ਅੱਜ ਸੜਕਾਂ ਤੇ ਹੈ, ਮੈਂ ਜਦੋਂ ਅਬੋਹਰ ਤੋਂ ਚੱਲ ਕੇ ਆ ਰਿਹਾ ਸੀ, ਸਾਰੇ ਟੋਲ ਟੈਕਸਾਂ ਤੇ ਜਿਹੜੇ ਕਿਸਾਨ ਵਿਚਾਰੇ ਠੰਡੀਆਂ ਰਾਤਾਂ ਵਿੱਚ ਗੁਜ਼ਾਰ ਰਹੇ ਨੇ, ਪਰ ਕਿਤੇ ਨਾ ਕਿਤੇ ਜਿਹੜਾ ਅਸੀਂ ਜਿਹੜੀ ਲੜਾਈ ਲੜ ਰਹੇ ਹਾਂ, ਲੜਾਈ ਸਾਡੀ ਇਹ ਹੈ ਕਾਰਪੋਰੇਟ ਘਰਾਣਿਆਂ ਦੇ ਖਿਲਾਫ। ਅੱਜ ਅਸੀਂ ਕੋਰਟ ਦਾ ਰੁਖ ਨਹੀਂ ਕਰ ਸਕਦੇ, ਸਿਰਫ SDM ਤੱਕ। ਮੈਨੂੰ ਲੱਗਦਾ ਜਾਂ ਤਾਂ ਕਿਤੇ ਅਫਸਰਾਂ ਨੇ ਇਹ ਮਿਲੀ ਭੁਗਤ ਕਰ ਲਈ, ਜਾਂ ਕਿਤੇ ਸਰਕਾਰੀ ਦਬਾਅ ਸੀ, ਜਾਂ ਕਿੱਥੋਂ ਕੋਈ ਪ੍ਰੈਸ਼ਰ ਸੀ। ਮੈਨੂੰ ਲੱਗਦਾ ਬਹੁਤ ਵੱਡਾ ਖਦਸ਼ਾ, ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਵੀ ਪੰਜਾਬ ਦੀ ਕਿਸਾਨੀ ਦਾ ਸੰਘਰਸ਼ ਕਿਤੇ ਨਾ ਕਿਤੇ ਜੋ ਅਫਸਰ ਨੇ ਉਹਨਾਂ ਨੇ ਆਪਦੀ ਕੁਰਸੀ, ਸਕੱਤਰ ਦੀ ਕੁਰਸੀ ਨੂੰ CM ਦੀ ਕੁਰਸੀ ਤੋਂ ਵੱਡਾ ਮੰਨ ਲਿਆ ਤੇ ਉਹ ਸ਼ਾਇਦ ਕਿਤੇ ਨਾ ਕਿਤੇ ਕੈਪਟਨ ਅਮਰਿੰਦਰ ਸਿੰਘ ਦੀ ਪਹੁੰਚ ਤੋਂ ਬਾਹਰ ਨੇ। ਮੈਨੂੰ ਬਹੁਤ ਅਫਸੋਸ ਹੈ, ਵਿਧਾਨ ਸਭਾ 'ਚ ਮੁੱਦਾ ਜਾਣ ਤੋਂ ਬਾਅਦ ਵੀ 1 ਮਹੀਨੇ ਤੋਂ ਕਰੀਬ ਹੋ ਗਿਆ, ਉਹਨਾਂ ਅਫਸਰਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ, ਜਿਨ੍ਹਾਂ ਨੇ ਇੱਕ ਕਿਸਾਨ ਦਾ ਪੁੱਤ ਹੋਣ ਦੇ ਨਾਤੇ ਮੈਨੂੰ ਲੱਗਦਾ ਇੱਕ ਬਹੁਤ ਵੱਡਾ ਸਾਡਾ ਦਿਲ ਵਲੂੰਧ ਰਿਹਾ।
ਅੱਛਾ, ਇਹ ਦੱਸੋ, ਇਹ ਕੰਪਨੀ ਨਵੀਂ ਆ ਕਿ ਜਾਂ ਪਹਿਲਾਂ ਉੱਥੇ ਆਲਰੇਡੀ ਕੰਮ ਕਰ ਰਹੀ ਹੈਗੀ ਹੈ?
ਮੈਂ ਜਗਤਾਰ ਜੀ ਤੁਹਾਨੂੰ ਦੱਸਣਾ ਚਾਹੁੰਦਾ, ਸ਼ਾਇਦ ਤੁਹਾਨੂੰ ਵੀਡੀਓ ਵੀ ਭੇਜੀਆਂ ਸੀਗੀਆਂ, ਉੱਥੇ ਇੱਕ ਪੈਰਲਲ ਮੰਡੀ ਲੱਗਦੀ ਸੀ 2017 ਤੋਂ, ਕੰਪਨੀ 2017 ਤੋਂ ਕੰਮ ਕਰ ਰਹੀ ਹੈ। ਤੁਸੀਂ ਕਿਵੇਂ ਹੋ ਸਕਦਾ ਵੀ ਕਿਸੇ ਥਾਣੇ ਦੇ ਅਧੀਨ ਚੋਰੀ ਹੁੰਦੀ ਹੋਵੇ ਤੇ ਥਾਣੇਦਾਰ ਨੂੰ ਪਤਾ ਨਾ ਹੋਵੇ? 3 ਸਾਲਾਂ ਤੋਂ ਕੰਪਨੀ ਉੱਥੇ ਆਪਦੀ ਡਿਫਰੈਂਟ ਮੰਡੀ ਲਾ ਕੇ ਕੰਮ ਕਰ ਰਹੀ ਹੈ, ਤੇ ਹੋ ਕਿਵੇਂ ਸਕਦਾ ਵੀ ਜਿਹੜਾ ਸਕੱਤਰ ਉੱਥੋਂ 3 ਸਾਲ ਤੋਂ ਦੋ ਦੋ ਚਾਰਜ ਲਈ ਬੈਠਾ ਹੈ ਫਾਜ਼ਿਲਕਾ, ਅਬੋਹਰ ਦੇ, ਤੇ ਐਡੇ ਵੱਡੇ ਉੱਥੇ ਸਿਆਸਤਦਾਨ ਨੇ, ਉਹਨਾਂ ਨੂੰ ਇਹ ਨਿਗਾਹ ਵਿੱਚ ਗੱਲ ਨਾ ਹੋਵੇ? ਇਹ ਬਹੁਤ ਮੈਨੂੰ ਗੱਲ ਨਹੀਂ ਹੈ। 101% ਇਹ ਸਾਰਾ ਕਾਰੋਬਾਰ ਅਫਸਰਾਂ ਦੀ ਦੇਖ ਰੇਖ ਤੇ ਮਿਲੀ ਭੁਗਤ ਨਾਲ ਉੱਥੇ ਚਲਾਇਆ ਜਾ ਰਿਹਾ।
ਅੱਛਾ, ਇਹ ਜਿਹੜੀ ਕੰਪਨੀ ਹੈ ਪੰਜਾਬ ਦੀ ਹੈ ਕਿ ਕੋਈ ਬਾਹਰੋਂ ਆ ਕੇ ਉਦਯੋਗਪਤੀ ਨੇ ਸ਼ੁਰੂ ਕੀਤੀ?
ਇਹ ਬਹੁਤ ਵੱਡਾ ਕਾਰਪੋਰੇਟ ਘਰਾਣਾ, ਇਹ ਉਹਨਾਂ ਦੀ ਕੰਪਨੀ ਹੈ, ਉਹਨਾਂ ਤੋਂ Hindustan Farm Direct Ingredients Private Limited, ਜਿਸ ਦੇ ਨਾਲ ਪ੍ਰਾਈਵੇਟ ਲਿਮਟਿਡ, ਇਹਨਾਂ ਨੇ ਕਿੰਨੂ ਦੀ ਖਰੀਦ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਕਿੰਨੂ ਸਾਡਾ 33,000 ਹੈਕਟੇਅਰ ਪੰਜਾਬ ਦਾ, ਜੋ ਕਿ 10-12 ਹਜ਼ਾਰ ਲੱਖ ਟਨ ਹੁੰਦਾ ਹੈ ਪੰਜਾਬ ਦੇ ਵਿੱਚ, ਤੇ ਅੱਧਾ ਹਿੱਸਾ ਸ਼ਾਇਦ ਮੈਡਮ ਨੇ ਸ਼ਾਇਦ ਹੁਸ਼ਿਆਰਪੁਰ ਏਰੀਆ ਵਿੱਚ ਕੁਝ ਹਿੱਸਾ ਕਿੰਨੂ ਦਾ ਹੁੰਦਾ, ਉਹਨਾਂ ਦੇ ਧਿਆਨ ਵਿੱਚ ਨਹੀਂ। ਤੁਹਾਡੇ ਰਾਹੀਂ ਉਹਨਾਂ ਦੀ ਵੀ ਜਾਣਕਾਰੀ ਚ ਲਿਆਉਣਾ ਚਾਹੁੰਦਾ ਮੈਂ ਵੀ ਇਹ ਠੱਗੀ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਵੀ ਹੋਈ ਹੈ, ਜਿਹੜੀ ਕਿ ਹਜੇ ਤੱਕ ਸਰਕਾਰ ਦੇ ਧਿਆਨ ਵਿੱਚ ਨਹੀਂ। ਸਿਰਫ ਤੇ ਸਿਰਫ ਇਹ ਉਜਾਗਰ ਮੇਰਾ ਇਲਾਕਾ ਸੀ, ਅਸੀਂ ਸੜਕਾਂ ਤੇ ਸੀ, ਇਹ ਮਾਮਲਾ ਮੇਰੇ ਧਿਆਨ ਵਿੱਚ ਆਇਆ। ਕੰਪਨੀ ਨੀਅਰ ਅਬਾਊਟ 70 ਕਰੋੜ ਦਾ ਕਾਰੋਬਾਰ ਕਰ ਚੁੱਕੀ ਹੈ, ਜਿਹਦੇ ਨਾਲ ਸਰਕਾਰ ਨੂੰ 2 ਕਰੋੜ 80 ਲੱਖ ਰੁਪਈਆ ਮਤਲਬ ਕਿ ਠੱਗੀ, ਮਤਲਬ ਕਿ ਜਿਹੜਾ ਸਰਕਾਰ ਦਾ ਟੈਕਸ ਸੀਗਾ, ਮੰਡੀ ਫੀਸ ਸੀ, ਆਰਡੀਐਫ ਸੀ, ਤੇ ਕਿਤੇ ਨਾ ਕਿਤੇ ਓਨਾ ਹੀ ਜੁਰਮਾਨਾ ਸਰਕਾਰ ਦਾ ਵਸੂਲਣਾ ਬਣਦਾ। ਪਰ ਅਫਸਰ ਹੁਣ ਆਪਦੀਆਂ ਕੁਰਸੀਆਂ ਬਚਾਉਣ ਖਾਤਰ ਕੈਪਟਨ ਅਮਰਿੰਦਰ ਸਿੰਘ ਨੂੰ ਸੈਟੀਸਫਾਈ ਕਰਨ ਵਾਸਤੇ, ਖੁਸ਼ ਕਰਨ ਵਾਸਤੇ ਸਿਰਫ ਤੇ ਸਿਰਫ ਜਿਹੜਾ ਸਾਰਾ ਕਸੂਰ ਹੈ ਉਹ ਕੰਪਨੀ ਤੇ ਮੜ੍ਹ ਰਹੇ ਨੇ ਤੇ 3 ਸਾਲਾਂ ਤੋਂ ਸੁੱਤੇ ਅੱਜ ਮੇਰੇ ਵੱਲੋਂ ਜਗਾਏ ਗਏ ਹਨ।
ਅੱਛਾ, ਜਿਹੜੀ ਕੰਪਨੀ ਹੈ 3 ਸਾਲ ਤੋਂ ਕਾਰੋਬਾਰ ਕਰੀ, ਪਹਿਲਾਂ ਵੀ ਲਾਇਸੈਂਸ ਫੀਸ ਨਹੀਂ ਦਿੱਤੀ ਉਹਨਾਂ ਨੇ, ਕੋਈ ਮੰਡੀ ਫੀਸ ਜੋ ਬਣਦੀ ਹੈਗੀ ਆ ਕੁਝ ਨਹੀਂ ਦਿੱਤਾ।
ਜਗਤਾਰ ਜੀ, ਤੁਸੀਂ ਲਾਇਸੈਂਸ ਦੀ ਗੱਲ ਕਰਦੇ ਹੋ, ਉਹਨਾਂ ਕੋਲੇ ਤਾਂ ਮੰਡੀ ਫੀਸ ਦੀ ਗੱਲ ਕਰਦੇ ਹੋ, ਉਹਨਾਂ ਕੋਲ ਤਾਂ ਲਾਇਸੈਂਸ ਹੀ ਹੈ ਨਹੀਂ। ਜਿਹੜਾ ਇਹ ਮੰਡੀ ਦੇ ਅਧੀਨ ਕਾਰੋਬਾਰ ਕਰਨ ਵਾਸਤੇ ਸਾਰਿਆਂ ਨੂੰ ਲਾਇਸੈਂਸ ਦੀ ਲੋੜ ਹੁੰਦੀ ਹੈ। ਜੋ ਵੀ ਮੈਂ ਤੁਹਾਨੂੰ ਦੱਸਿਆ PAPM act 1961 ਅਧੀਨ ਇਹ ਜੋ ਮੇਨ ਸਟਰਕਚਰ ਹੈ ਉਹ ਹੀ ਕੰਪਨੀ ਕੋਲੇ ਹੈ ਨਹੀਂ। ਇਹ ਉਹਦੇ ਕੋਲੋਂ ਫੀਸ ਦੀ ਵਸੂਲੀ ਕਿਵੇਂ ਕਰਨਗੇ? ਉਹਨਾਂ ਕੋਲੇ ਫਿਜ਼ੀਕਲ ਵੈਰੀਫਿਕੇਸ਼ਨ ਹੀ ਹੈ ਨਹੀਂ। ਇਹ ਤਾਂ ਅਫਸਰਾਂ ਨੇ ਸਿਰਫ ਤੇ ਸਿਰਫ, ਭਾਵੇਂ ਮੈਨੂੰ ਨਹੀਂ ਪਤਾ ਵੀ ਕਿਹਦੀ ਮਿਲੀ ਭੁਗਤ ਹੈ, ਇਹ ਸਰਕਾਰ ਦਾ ਜਾਂਚ ਦਾ ਵਿਸ਼ਾ ਹੈ, ਪਰ ਮੈਨੂੰ ਲੱਗਦਾ ਇਸ ਕਿਸਾਨੀ ਸੰਘਰਸ਼ ਜੋ ਅੱਜ ਸੜਕਾਂ ਤੇ ਆ, ਕੱਲ੍ਹ ਇਸ ਕਿਸਾਨ ਭਵਨ ਵਿੱਚ ਅਸੀਂ ਮੀਟਿੰਗ ਕਰਨ ਜਾ ਰਹੇ ਹਾਂ, ਮੈਨੂੰ ਲੱਗਦਾ ਇਹ ਬਹੁਤ ਵੱਡਾ ਸਾਡੇ ਨਾਲ ਧੋਖਾ ਹੋ ਰਿਹਾ। ਜੇ ਕੈਪਟਨ ਅਮਰਿੰਦਰ ਸਿੰਘ, ਚੌਧਰੀ ਸੁਨੀਲ ਜਾਖੜ ਜਾਂ ਕੋਈ ਵੀ ਜਿਹੜਾ ਪੰਜਾਬ ਸਰਕਾਰ ਦਾ ਨੁਮਾਇੰਦਾ ਜੇ ਸੁਣਦਾ, ਸਾਡੇ ਦਿਲ ਨੂੰ ਹੁਲਾਰਾ ਦੇਣ ਵਾਸਤੇ, ਸਾਡੇ ਸੰਘਰਸ਼ ਨੂੰ ਉੱਚਾ ਕਰਨ ਵਾਸਤੇ, ਸਾਨੂੰ ਸੱਚਾ ਹੋਣ ਵਾਸਤੇ ਇਹਨਾਂ ਅਫਸਰਾਂ ਨੂੰ ਇਮੀਡੀਏਟ ਕਾਰਵਾਈ ਕਰਕੇ ਇਹਨਾਂ ਨੂੰ ਬਰਖਾਸਤ ਕਰਨਾ ਚਾਹੀਦਾ।
ਅੱਛਾ, ਜਿਹੜੇ ਤੁਸੀਂ ਗਿਣਤੀ ਦੱਸੀ ਹੈਗੀ, ਪੂਰਾ ਸਟੱਡੀ ਕੀਤੀ ਹੈਗੀ ਕਿ ਇੰਨੇ ਲੱਖ ਕਰੋੜ ਦਾ ਸਰਕਾਰ ਨੂੰ ਚੂਨਾ ਲੱਗਾ, ਉਹਦਾ ਬੇਸ ਕੀ ਹੈਗਾ?
ਲੱਗਿਆ ਜੀ। ਬੇਸਿਕਲੀ ਕੰਪਨੀ ਜਦੋਂ ਕਰੋਨਾ ਦੇ ਵਿੱਚ ਹਾਈ ਕੋਰਟ ਅਪਰੋਚ ਕੀਤੀ ਸੀ, ਇਹਨਾਂ ਨੇ ਕਿਹਾ ਵੀ ਅਸੀਂ ਫਾਰਮਰਸ ਨੂੰ ਹੈਲਪ ਕਰ ਰਹੇ ਹਾਂ। ਇਹਨਾਂ ਨੇ ਉੱਥੇ ਮੰਨਿਆ ਵੀ 2017 ਦੇ ਵਿੱਚ ਕੰਪਨੀ ਆਈ ਸੀ, ਪਹਿਲੇ ਸਾਲ ਅਸੀਂ 750 ਟਨ ਦੀ ਖਰੀਦ ਕੀਤੀ, 2018 ਚ 2000 ਟਨ ਦੀ ਕੀਤੀ, 2019 ਦੇ ਵਿੱਚ ਅਸੀਂ ਇੰਨੇ ਟਨ ਦੀ ਕੀਤੀ ਤੇ ਐਤਕੀ ਸਾਡਾ ਟਾਰਗੇਟ ਇਹ ਹੈ। ਜੋ ਡਾਟਾ ਇਹਨਾਂ ਦੀ ਰਿਟ ਰਾਹੀਂ ਮੇਰੇ ਕੋਲ ਆਇਆ, ਉਹ ਡਾਟਾ ਮੈਂ ਤੁਹਾਨੂੰ ਫਲਕਚੁਏਟ ਕਰ ਰਿਹਾ, ਬਿਲਕੁਲ ਇਹ ਤੱਥਾਂ ਦੇ ਆਧਾਰ ਤੇ ਹੈ, ਬਿਲਕੁਲ ਇਹਦੇ ਵਿੱਚ ਕੋਈ ਝੂਠ ਨਹੀਂ। ਜਿਹੜਾ ਕਿ ਇਹਨਾਂ ਨੇ ਰਿਟ ਪਾਈ ਉਹਦੇ ਸਬੂਤ ਮੇਰੇ ਕੋਲ ਨੇ। ਇਸ ਕਰਕੇ ਕੰਪਨੀ ਦਾ ਕਲੀਅਰ ਕੱਟ ਉਹਨਾਂ ਦਾ ਮੰਨਣਾ ਵੀ ਅਸੀਂ ਇੰਨੇ ਦੀ ਖਰੀਦ ਤੁਹਾਡੇ ਇਲਾਕੇ ਚੋਂ ਕਰ ਚੁੱਕੇ ਹਾਂ।
ਅੱਛਾ, ਕਿ ਤੁਸੀਂ ਸੀਐਮ ਸਾਹਿਬ ਨੂੰ ਲਿਖਿਆ, ਮੰਡੀ ਬੋਰਡ ਦੇ ਚੇਅਰਮੈਨ ਨੂੰ ਵੀ ਲਿਖਿਆ ਹੋਊਗਾ, ਸੈਕਟਰੀ ਨੂੰ ਲਿਖਿਆ ਹੋਊਗਾ, ਇਹ ਤਾਂ ਲੱਗਦਾ ਕਿ ਹੇਠਲੇ ਪੱਧਰ ਦੇ ਅਧਿਕਾਰੀ ਕਸੂਰਵਾਰ ਹੈ ਕਿ ਕੋਈ ਉੱਪਰਲਿਆਂ ਦੀ ਵੀ ਮਿਲੀ ਭੁਗਤ ਲੱਗਦੀ ਹੈਗੀ?
ਜਗਤਾਰ ਜੀ, ਮੇਰੇ ਕੋਲੇ, ਮੈਨੂੰ ਨਹੀਂ ਪਤਾ ਉਤਲੇ, ਪਰ ਜੋ ਆ ਮੇਰੇ ਕੋਲੇ ਆਰਡਰ ਹੈ, ਆਰਡਰ ਹੈਗਾ ਸਕੱਤਰ ਮਾਰਕੀਟ ਕਮੇਟੀ ਅਬੋਹਰ, ਇਹਨੇ ਕਲੀਅਰ ਕੱਟ ਲਿਖਿਆ, ਇਸ ਕੇਸ ਦੀ ਮਿਤੀ 16/6/2020 ਨੂੰ ਮੁੱਖ ਦਫ਼ਤਰ ਮੋਹਾਲੀ ਵਿਖੇ ਮਾਨਯੋਗ ਸਕੱਤਰ ਮੰਡੀ ਬੋਰਡ ਜੀ ਵੱਲੋਂ ਮੰਡੀ ਬੋਰਡ ਜੀ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ। ਮਾਨਯੋਗ ਸਕੱਤਰ ਮੀਨਸ ਰਵੀ ਭਗਤ ਜੋ ਮੰਡੀ ਬੋਰਡ ਚਲਾਉਂਦੇ ਨੇ, ਉਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ। ਉਸ ਤੋਂ ਬਾਅਦ ਇਹਨਾਂ ਨੇ ਲੀਗਲ ਓਪੀਨੀਅਨ ਵੀ ਲਿਆ ਗਿਆ। ਲੀਗਲ ਓਪੀਨੀਅਨ ਲੈਣ ਤੋਂ ਬਾਅਦ ਇਹਨਾਂ ਨੇ ਸਿੱਧਾ ਲਿਖਤਾ ਵੀ the Farmer Produce and Trade Commerce Promotion and Welfare 2000 ਅਧੀਨ ਜੇਕਰ ਫਰਮ ਟ੍ਰੇਡ ਏਰੀਆ ਵਿੱਚ ਇੰਟਰਾ ਸਟੇਟ ਖੇਤੀਬਾੜੀ ਜਿੰਸਾਂ ਦੀ ਖਰੀਦੋ ਫਰੋਖਤ ਕਰਦੀ ਹੈ ਤਾਂ ਇਸ ਨੂੰ ਲਾਇਸੈਂਸ ਲੈਣ ਦੀ ਜ਼ਰੂਰਤ ਨਾ ਹੈ।
ਤਾਂ
ਇਹ ਜਿਹੜਾ ਮੰਡੀ ਬੋਰਡ ਦਾ ਐਕਟ ਹੋਊਗਾ, ਜਿਹੜੇ ਸਕੱਤਰ ਲੈਵਲ ਦੇ ਅਧਿਕਾਰੀ ਹੈਗੇ ਨੇ ਡਿਸਟ੍ਰਿਕਟ ਲੈਵਲ ਦੇ ਜਾਂ ਮਾਰਕੀਟ ਕਮੇਟੀ ਲੈਵਲ ਦੇ, ਉਹਦੇ ਕੋਲ ਰਾਈਟ ਹੈਗਾ ਕਿਸੇ ਕੰਪਨੀ ਨੂੰ ਲਾਇਸੈਂਸ ਦੇਣ ਵਾਸਤੇ ਇਦਾਂ ਦੇ ਆਪਣੀ ਘੁੱਗੀ ਮਾਰ ਸਕਦੇ ਨੇ?
ਦੇਖੋ, ਸਕੱਤਰ ਮਾਰਕੀਟ ਕਮੇਟੀ ਜੋ ਵੀ ਹੁੰਦਾ, ਉਹਦੇ ਕੋਲ ਬਹੁਤ ਪਾਵਰ ਹੁੰਦੀ ਹੈ, ਪਰ ਇਹ ਮਾਮਲਾ ਕਰੋੜਾਂ ਦਾ ਸੀ। ਕਿਸਾਨੀ ਸੰਘਰਸ਼ ਜਿਹਦੇ ਲਈ ਸਾਰਾ ਅੱਜ ਪੰਜਾਬ ਕਰ ਰਿਹਾ ਹੈ, ਉਹਦੇ ਬਾਬਤ ਸੀ। ਇਸ ਲਈ ਜਿਹੜਾ ਇਹ ਸਕੱਤਰ ਮਾਰਕੀਟ ਕਮੇਟੀ ਨੂੰ ਇਹੋ ਜਿਹਾ ਫੈਸਲਾ ਸੀਐਮ ਸਾਹਿਬ ਨੂੰ ਓਵਰ ਰੂਲ ਕਰਕੇ, ਜੋ ਸੀਐਮ ਸਾਹਿਬ ਅੱਜ ਰਾਹੁਲ ਗਾਂਧੀ ਜੀ ਨਾਲ ਟਰੈਕਟਰ ਟਰੈਲੀਆਂ ਕਰ ਰਹੇ ਨੇ, ਚੌਧਰੀ ਸੁਨੀਲ ਜਾਖੜ ਜੀ ਨੇ ਵੀ ਕਿਹਾ ਵੀ ਅਸੀਂ ਦੀਵਾਲੀ ਤੋਂ ਬਾਅਦ ਦਿੱਲੀ ਧਰਨੇ ਲਾਵਾਂਗੇ। ਹਰੇਕ ਪਾਰਟੀ ਇਸ ਲਈ ਸੰਜੀਦਾ, ਤੇ ਇੱਕ ਸਕੱਤਰ ਇਹਨਾਂ ਸਾਰਿਆਂ ਤੋਂ ਵੱਡਾ ਹੋ ਗਿਆ, ਇਸ ਕਰਕੇ ਇਹ ਕਾਰਵਾਈ ਕਰਨੀ ਜ਼ਰੂਰਤ ਬਣਦੀ ਹੈ। ਜਗਤਾਰ ਜੀ, ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਣੀ ਚਾਹੁੰਦਾ, ਇਹ ਕਾਨੂੰਨ ਪੰਜਾਬ ਵਿੱਚ ਲਾਗੂ ਹੋ ਚੁੱਕੇ ਨੇ, ਮੈਂ ਯਕੀਨਨ ਕਹਿ ਸਕਦਾ। ਜਦੋਂ ਮੇਰੇ ਵੱਲੋਂ ਇਹ ਮਾਮਲਾ ਤੁਹਾਡੇ ਵਰਗੇ ਵੀਰਾਂ ਰਾਹੀਂ ਨਸ਼ਰ ਕੀਤਾ ਗਿਆ ਤਾਂ ਮੰਡੀ ਬੋਰਡ ਨੇ ਇੱਕ ਚਿੱਠੀ ਹੋਰ ਕੱਢਤੀ, ਜਿਹਦੇ 'ਚ ਲਿਖਿਆ ਵੀ ਇਹ ਕੰਪਨੀ ਖੇਤੀਬਾੜੀ ਉਪਜ ਮੰਡੀਆਂ ਐਕਟ 1961 ਦੀ ਉਲੰਘਣਾ ਕਰਦੀ ਹੈ। ਫਰਮ ਵੱਲੋਂ Farmer Produce Trade and Commerce Ordinance 2020 ਦਾ ਹਵਾਲਾ ਦੇ ਕੇ ਲਿਖਿਆ ਹੈ ਕਿ ਉਸ ਵੱਲੋਂ ਕੀਤੇ ਗਏ ਟ੍ਰੇਡ ਦੀ ਫੀਸ ਨਹੀਂ ਲੱਗਦੀ। ਇਹ ਆਰਡੀਨੈਂਸ ਮਿਤੀ 5/6/2020 ਨੂੰ ਜਾਰੀ ਹੋਇਆ ਹੈ। ਇਸ ਲਈ ਪ੍ਰਾਪਤ ਸ਼ਿਕਾਇਤ ਦੀ ਕਾਪੀ ਆਪ ਜੀ ਨੂੰ ਭੇਜ ਕੇ ਲਿਖਿਆ ਜਾਂਦਾ ਕਿ ਫਰਮ ਵੱਲੋਂ ਆਰਡੀਨੈਂਸ ਜਾਰੀ ਹੋਣ ਤੋਂ ਪਹਿਲਾਂ ਕੇ ਕੀਤੇ ਕੰਮਾਂ ਦੀ ਪੜਤਾਲ ਕਰਕੇ ਤੇ ਇਸ ਦੀ ਵਸੂਲੀ ਕੀਤੀ ਜਾਵੇ। ਇਸ ਤੋਂ ਕਲੀਅਰ ਕੱਟ ਹੈ ਵੀ ਜਿਹੜੀ ਸਰਕਾਰ ਆ ਜਿਹੜੀ ਹੈਗੀ 5/6/2020 ਤੋਂ ਪਹਿਲਾਂ ਹੀ ਵਸੂਲਨ ਕਰਨ ਜਾ ਰਹੀ ਹੈ। It means 6/6/2020 ਤੋਂ ਇਹ ਕਾਨੂੰਨ ਪੰਜਾਬ ਵਿੱਚ ਲਾਗੂ ਨੇ। ਮੰਡੀ ਬੋਰਡ ਦੇ ਅਫਸਰਾਂ ਦੇ ਆਪਦੇ ਹੱਥ ਲਿਖਤ ਚਿੱਠੀਆਂ ਨੇ।
ਪਰ ਜਿਸ ਤਰ੍ਹਾਂ ਨੂੰ ਇਹ ਕਹਿ ਰਹੇ ਨੇ ਨਾਲ ਦੀ ਨਾਲ ਕਿ ਵਸੂਲੀ ਬਣਦੀ ਸੀ ਨਾ ਜਿਹੜਾ, ਤੇ ਫਿਰ ਉਹਨਾਂ ਦੇ ਖਿਲਾਫ, ਕੰਪਨੀ ਦੇ ਖਿਲਾਫ ਕ੍ਰਿਮੀਨਲ ਕੇਸ ਨਹੀਂ ਬਣਦਾ ਗਾ?
ਕ੍ਰਿਮੀਨਲ ਕੇਸ ਬਣਦਾ ਉਹਨਾਂ ਨੇ, ਪਰ ਜਗਤਾਰ ਜੀ, ਮੁੱਦਾ ਤੇ ਇਹੀ ਹੈ ਵੀ ਅਫਸਰ ਰਲੇ ਹੋਏ ਸੀ। ਜਦੋਂ ਤੁਸੀਂ ਕਿਸੇ ਚੀਜ਼ ਨੂੰ ਮੌਕਾ ਦੇਤਾ, ਜਦੋਂ ਥਾਣੇਦਾਰ ਤਕੜਾ ਹੋਵੇ, ਉਹਦੇ ਇਲਾਕੇ 'ਚ ਸਮੈਕ ਕਿਵੇਂ ਵਿਕ ਸਕਦੀ ਹੈ? 3 ਸਾਲਾਂ ਤੋਂ ਕੰਪਨੀ ਕੰਮ ਕਰ ਰਹੀ ਹੈ, ਉੱਥੇ ਪੈਰਲਲ ਪ੍ਰਾਈਵੇਟ 20-20 ਕਿੱਲਿਆਂ 'ਚ ਮੰਡੀ ਲੱਗਦੀ ਹੈ, ਲੋਕੀ ਉੱਥੇ ਟੋਕਨ ਲੈ ਕੇ ਆਪਦੀ ਕੇਰ ਵੇਚਦੇ ਆ, ਤੇ ਫਿਰ ਆ ਕਿਵੇਂ ਹੋ ਸਕਦਾ ਵੀ ਮੰਡੀ ਬੋਰਡ ਦੇ ਸਕੱਤਰ ਨੂੰ ਪਤਾ ਨਾ ਹੋਵੇ? ਇੱਕ ਹੋਰ, ਮੈਂ ਕਿਸਾਨ ਆ, ਅਸੀਂ ਵੀ ਕਿੰਨੂ ਵੇਚਦੇ ਆ, ਅਸੀਂ 4%, 2% ਮੰਡੀ ਫੀਸ, 2% ਆਰਡੀਐਫ ਕੱਲ ਵੀ ਭਰ ਕੇ ਆਏ ਆ, ਪਰਸੋਂ ਵੀ ਭਰਿਆ ਸੀ, ਅੱਜ ਵੀ ਉੱਥੇ ਆਪਦੀ ਮੰਡੀ 'ਚ ਵੇਚਦੇ ਆ ਤੇ ਸਾਨੂੰ ਭਰਨਾ ਪੈਂਦਾ। ਤੇ ਫਿਰ ਇਸ ਕੰਪਨੀ ਨੂੰ ਕਿਉਂ 3 ਸਾਲ ਮਾਫ ਕਰ ਰੱਖਿਆ? ਇਹ ਗੱਲਾਂ ਜਗਤਾਰ ਜੀ, ਅੱਜ ਮੈਨੂੰ ਤੁਹਾਡੇ ਤੱਕ ਇਹ ਤਾਂ ਆਉਣਾ ਪਿਆ ਵੀ ਇਹ ਕਿਸਾਨੀ ਸੰਘਰਸ਼, ਮੈਨੂੰ ਲੱਗਦਾ ਬਹੁਤ ਵੱਡਾ ਖਦਸ਼ਾ ਹੈ ਵੀ ਸਾਡੀ ਕਿਤੇ ਨਾ ਕਿਤੇ ਜੋ ਲੜਾਈ ਅੱਜ ਕੰਪਨੀ ਨੇ ਹਾਈ ਕੋਰਟ ਪਹੁੰਚਾ ਦਿੱਤੀ ਹੈ, ਕਿਤੇ ਨਾ ਕਿਤੇ ਕੈਪਟਨ ਅਮਰਿੰਦਰ ਸਿੰਘ ਜਾਂ ਤੁਹਾਡੇ ਵਰਗੇ ਮੇਰੇ ਪੰਜਾਬ ਦੇ ਉਹਨਾਂ ਵੀਰਾਂ ਦੀ ਕਿਤੇ ਹਾਈ ਕੋਰਟ ਵਿੱਚ ਜਾ ਕੇ ਜੇ ਸਟੇ ਹੋ ਗਿਆ ਤਾਂ ਪੰਜਾਬ ਨੂੰ ਕਰੋੜਾਂ ਦਾ ਜੋ ਰਾਜ ਦਾ ਟੈਕਸ, ਜੋ ਮੰਡੀ ਫੀਸ ਹੋਣੀ ਹੈ, ਨਾਲ ਹੀ ਸਟੇ ਹੋ ਜੂਗੀ। ਸ਼ਾਇਦ ਸਕੱਤਰ ਮੰਡੀ ਬੋਰਡ ਆਪਦੇ ਆਪ ਨੂੰ ਬਚਾਉਣ ਦੇ ਚੱਕਰ 'ਚ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਕਰਨ ਜਾ ਰਹੇ ਨੇ।
ਚਲੋ, ਇਹ ਬਹੁਤ ਹੀ ਸੰਜੀਦਗੀ ਵਾਲੀ ਗੱਲ ਆ, ਬਹੁਤ ਹੀ ਗੰਭੀਰ ਮਸਲਾ ਹੈ ਕਿ ਇੱਕ ਪਾਸੇ ਕਿਸਾਨ ਸੜਕਾਂ ਤੇ ਨੇ ਕਿ ਸੈਂਟਰ ਸਰਕਾਰ ਉਹਨਾਂ ਦੇ ਹੋਂਦ ਵਜੂਦ ਨੂੰ ਖਤਮ ਕਰਨ ਜਾ ਰਹੀ। ਜਿਹੜੇ ਤਿੰਨ ਬਿੱਲ ਨੇ, ਇਹ ਕਿਸਾਨ ਮਾਰੂ ਨੇ, ਪੰਜਾਬ ਮਾਰੂ ਨੇ, ਲੋਕ ਮਾਰੂ ਨੇ। ਇਹੋ ਜੀ ਭਾਵਨਾਵਾਂ ਪੰਜਾਬ ਸਰਕਾਰ ਰੱਖਦੀ ਹੈ, ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਰੱਖਦੇ, ਲੇਕਿਨ ਉਹਨਾਂ ਦੇ ਰਾਜ 'ਚ ਉਹਨਾਂ ਦੇ ਅਧਿਕਾਰੀ ਅਗਰ ਸੈਂਟਰ ਸਰਕਾਰ ਦੇ ਐਕਟ ਪਾਸ ਕਰਕੇ ਪ੍ਰਾਈਵੇਟ ਫਰਮਾਂ ਨੂੰ ਲਾਇਸੈਂਸ ਦੇ ਰਹੀ ਆ ਵੀ ਲਾਇਸੈਂਸ ਦੇਣ ਦੀ ਲੋੜ ਨਹੀਂ, ਫੀਸ ਦੇਣ ਦੀ ਲੋੜ ਨਹੀਂ ਹੈ, ਤੇ ਲਾਜ਼ਮੀ ਤੌਰ ਤੇ ਸਰਕਾਰਾਂ ਦਾ ਜਿਹੜਾ ਦੂਹਰਾ ਮਾਪਦੰਡ ਆ ਜਾਂ ਜਿਹੜਾ ਦੋਗਲਾ ਚਿਹਰਾ, ਉਹ ਵੀ ਜਨਤਕ ਹੁੰਦਾ ਕਿ ਫਿਰ ਲੜਾਈ ਕਿਸ ਚੀਜ਼ ਦੀ ਕਰ ਰਹੇ ਜੇ, ਕੀ ਗੁੰਮਰਾਹ ਕਰ ਰਹੇ ਹੋ? ਪਰ ਰਹੀ ਗੱਲ ਕਿ ਗੁੰਮਰਾਹ ਕਰੋ, ਸਿਆਸਤ ਕਰੋ, ਤੁਹਾਡੀ ਲੋੜ ਹੋ ਸਕਦੀ ਆ, ਪਰ ਲੋਕਾਂ ਦਾ ਖਜ਼ਾਨਾ ਜਾਂ ਜਿਹੜਾ ਸਰਕਾਰੀ ਟੈਕਸ ਹੈ ਜਾਂ ਜਿਹੜੇ ਉੱਥੇ ਜਿਹੜੀ ਲੁੱਟ ਖਸੁੱਟ ਆ, ਉਹ ਕੌਣ ਬੰਦ ਕਰੂਗਾ? ਕੈਮਰਾ ਦਵਿੰਦਰ ਸਿੰਘ ਦੇ ਨਾਲ ਜਗਤਾਰ ਸਿੰਘ, News, ਚੰਡੀਗੜ੍ਹ।